ਵਹਿਮਾਂ ਵਿੱਚ ਪਾਉਣ ਵਾਲੇ ਜਗ੍ਹਾ ਜਗ੍ਹਾ ਤੇ ਮਿਲ ਜਾਣਗੇ। ਇਹਨਾਂ ਵਹਿਮਾਂ ਭਰਮਾਂ ਦੇ ਨਾਲ ਕਈਆਂ ਦੀਆਂ ਬੜੀਆਂ ਵੱਡੀਆਂ ਵੱਡੀਆਂ ਦੁਕਾਨਦਾਰੀਆਂ ਵੀ ਚੱਲਦੀਆਂ ਨੇ, ਲੇਕਿਨ ਇੱਕ ਗੁਰਾਂ ਦੀ ਬਾਣੀ ਐਸੀ ਹੈ ਸਾਧ ਸੰਗਤ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਵਹਿਮ ਭਰਮ ਵਿੱਚ ਨਹੀਂ ਸਾਨੂੰ ਪਾਇਆ ਜਾਂਦਾ, ਬਲਕਿ ਗੁਰਾਂ ਦੀ ਬਾਣੀ ਸਾਡੇ ਅੰਦਰਲੇ ਸਾਰੇ ਵਹਿਮਾਂ ਭਰਮਾਂ ਨੂੰ ਬਾਹਰ ਕੱਢਦੀ ਹੈ। ਔਰ ਸੱਚ ਇਹ ਹੈ, ਇਸੇ ਕਰਕੇ ਅੱਜ ਗੁਰਾਂ ਦੀ ਬਾਣੀ ਦੇ ਮੁਤਾਬਕ ਚੱਲਣਾ ਬੜਾ ਸਾਡੇ ਤੋਂ ਔਖਾ ਹੋ ਗਿਆ, ਔਰ ਇਸੇ ਕਰਕੇ ਸਾਡਾ ਬਾਣੀ ਦੇ ਨਾਲ ਬਹੁਤਾ ਪਿਆਰ ਪੈ ਵੀ ਨਹੀਂ ਰਿਹਾ। ਔਰ ਅਸੀਂ ਆਪਣੀਆਂ ਆਦਤਾਂ ਤੋਂ ਇੰਨਾ ਮਜਬੂਰ ਹੋ ਗਏ, ਅਸੀਂ ਆਪਣੇ ਮਨ ਤੋਂ ਇੰਨਾ ਮਜਬੂਰ ਹੋ ਗਏ, ਜਿਹੜੇ ਧਰਮ ਕਰਮ ਸਾਧ ਸੰਗਤ ਜੀ ਅਸੀਂ ਕਰਦੇ ਆ ਰਹੇ ਹਾਂ ਜਾਂ ਜਿਹੜੇ ਧਰਮ ਕਰਮ ਕਰਦੇ ਅਸੀਂ ਦੁਨੀਆ ਨੂੰ ਦੇਖ ਰਹੇ ਹਾਂ, ਅਸੀਂ ਸਿਰਫ ਉਹਨਾਂ ਦੇ ਨਾਲ ਹੀ ਪਿਆਰ ਪਾ ਬੈਠੇ ਹਾਂ। ਗੁਰੂ ਕੀ ਕਹਿ ਰਿਹਾ, ਬਾਣੀ ਕੀ ਕਹਿ ਰਹੀ ਹੈ, ਸਾਧ ਸੰਗਤ ਜੀ ਇਧਰਲੇ ਪਾਸੇ ਸਾਡਾ ਧਿਆਨ ਘਟਦਾ ਜਾ ਰਿਹਾ ਆ। ਅਸੀਂ ਸਿਰਫ ਮੱਥਾ ਟੇਕਦੇ ਸੋਚਦੇ ਵੀ ਲੈ ਵੀ ਅਸੀਂ ਬਾਣੀ ਮੰਨਦੇ।